16-17 ਸਾਲ ਹੋ ਗਏ ਨੇ ਨਸ਼ੇ ਦੇ ਵਿੱਚ ਵੜਿਆਂ ਨੂੰ। ਮੈਂ 1 ਕਿੱਲੋ ਮਾਲ ਖਾਂਦਾ ਹਾਂ ਬਿਨਾਂ ਪੱਛੇ ਹੋਏ।
ਹੁਣ ਜਦੋਂ ਡਾਕਟਰ ਸਾਹਿਬ ਨੇ ਤੁਹਾਨੂੰ ਦਵਾਈ ਦਿੱਤੀ, ਮਨ ਬਣਾ ਕੇ ਦਵਾਈ ਖਾਧੀ, ਤੇ ਹੁਣ ਕਿੱਦਾਂ ਬੋਡੀ ਤੇ ਹੁਣ ਕੰਮ ਨੂੰ ਕਿੱਦਾਂ?
ਹਾਂਜੀ। ਹੁਣ ਕੰਮ ਕਰਨ ਨੂੰ ਇੰਨਾ ਜੀਅ ਕਰਦਾ ਜੀ ਕਿ ਕੰਮ ਕਰੀ ਜਾਈਏ। ਪਹਿਲਾਂ ਰੋਟੀ ਖਾਣ 'ਤੇ ਜੀਅ ਨਹੀਂ ਸੀ ਕਰਦਾ, ਮਾਲ ਨਾਲ ਰੱਜ ਲਈਦਾ ਸੀ।
ਮਿਹਰ ਪ੍ਰਾਸ ਪ੍ਰੋਡਕਟ ਤਿਆਰ ਕੀਤਾ, ਜੋ ਕਿ ਹਰ ਪ੍ਰਕਾਰ ਦੇ ਨਸ਼ੇ 'ਤੇ ਕੰਮ ਕਰਦਾ ਹੈ, ਜੜ੍ਹੋਂ ਉਹਨੂੰ ਖਤਮ ਕਰਦਾ ਹੈ। ਕੋਈ ਵੀ ਨਸ਼ਾ ਹੋਵੇ, ਚਿੱਟਾ ਹੋਵੇ, ਅਫੀਮ ਹੋਵੇ, ਭੁੱਕੀ ਹੋਵੇ, ਸਾਡੀ ਦਵਾਈ ਦਾ ਇਹ ਮਕਸਦ ਆ ਕਿ ਪਹਿਲੇ ਦਿਨ ਤੋਂ ਹੀ ਤੋੜ ਖਤਮ ਕਰੂ।
ਅਸੀਂ ਇੱਥੇ ਆਏ ਤੇ ਇਹਨਾਂ ਨੂੰ ਪੁੱਛਿਆ, ਇਹਨਾਂ ਆਖਿਆ ਵੀ ਤੁਹਾਡਾ ਮਾਲ ਤੇ ਛਡਵਾ ਦਿਆਂਗੇ। ਇੱਕ ਡੱਬੀ ਲਗਾਏ, ਇੱਕ ਡੱਬੀ ਨਾਲ ਵਧੀਆ ਸਿਸਟਮ ਰਿਹਾ। ਉਸ ਤੋਂ ਬਾਅਦ ਫਿਰ ਦੂਜੀ ਡੱਬੀ ਲਗਾਇਆ, ਦੂਜੀ ਡੱਬੀ ਨਾਲ ਮੇਰਾ ਬਿਲਕੁਲ ਛੁੱਟ ਗਿਆ ਸੀ ਮਾਲ।
ਇਹਨੂੰ ਤਕਰੀਬਨ 5 ਸਾਲ ਹੋ ਗਏ ਸਰ ਇਹ ਮੈਂ ਮਿਹਨਤ ਕਰਦੇ ਨੂੰ, ਇਸ ਪ੍ਰੋਡਕਟ ਨੂੰ ਤਿਆਰ ਕਰਦੇ ਨੂੰ। ਜਿੱਦਾਂ ਆਯੁਰਵੈਦਿਕ ਦੀਆਂ ਜੜੀਆਂ ਬੂਟੀਆਂ ਨੇ ਜਿਹੜੀਆਂ, ਜੋ ਕਿ 100% ਆਯੁਰਵੈਦਿਕ ਨੇ, ਸੇਫ ਨੇ, ਸਰੀਰ 'ਤੇ ਕੋਈ ਨੁਕਸਾਨ ਨਹੀਂ ਹੈਗਾ। ਹੁਣ ਤੱਕ ਸਰ ਮੇਰੇ ਲੋ 8 ਤੋਂ 10 ਹਜ਼ਾਰ ਪੇਸ਼ੈਂਟ ਨੇ ਦਵਾਈ ਖਾਧੀ ਹੈ, ਜੋ ਕਿ ਬਿਲਕੁਲ ਰਿਲੀਫ ਨੇ ਨਸ਼ੇ ਤੋਂ। ਇਹ ਦਵਾਈ ਨਾਲ ਜਿੰਨੇ ਵੀ ਮੈਨੂੰ ਰਿਜ਼ਲਟ ਮਿਲੇ ਨੇ, ਬੰਦਿਆਂ ਦਾ ਰੰਗ ਵੀ ਸਾਫ਼ ਹੋਇਆ ਜੋ ਨਸ਼ੇ ਦੀ ਤੋੜ ਕਰਕੇ ਹੋਇਆ ਹੋਇਆ ਸੀਗਾ, ਅਤੇ ਨਾਲ ਵਜਨ ਵੀ ਇਨਕਰੀਜ਼ ਹੋਇਆ। ਵਜਨ ਦਾ ਮਤਲਬ ਇਹ ਨਹੀਂ ਹੈਗਾ ਕਿ ਮੋਟਾ ਹੋ ਜਾਏਗਾ ਜਾਂ ਕੁਛ ਵੀ ਹੋ ਜਾਏਗਾ, ਮਤਲਬ ਜਿੰਨੇ ਕੁ ਫੈਟ ਸੈੱਲ ਤੋੜ ਦਿੰਦਾ ਗਾ ਆਪਣਾ ਨਸ਼ਾ, ਉਨੇ ਕੁ ਬਣਾ ਦੇਗਾ।
ਇਹ ਜਿਹੜੀ ਮਿਹਰ ਨਾਂ ਦੀ ਇੱਕ ਜਿਹੜੀ ਚਮਨਪ੍ਰਾਸ਼ ਰੂਪੀ ਇੱਕ ਜਿਹੜੀ ਦਵਾਈ ਤਿਆਰ ਕੀਤੀ ਹੈ, ਇਹ ਦਵਾਈ ਖਾਣ ਦੇ ਨਾਲ ਜਿੰਨਾ ਮਰਜ਼ੀ ਨਸ਼ਾ ਕਰਦਾ ਹੋਵੇ, ਉਹ ਇਸ ਦਵਾਈ ਦੇ ਨਾਲ ਜਿਹੜਾ ਨਸ਼ਾ ਛੱਡ ਸਕਦਾ ਹੈ। ਜਿਵੇਂ ਨਸ਼ਿਆਂ ਦੀ ਗੱਲ ਚੱਲ ਰਹੀ ਹੈ, ਨਸ਼ਾ ਜਿਹੜਾ ਪੰਜਾਬ ਦੇ ਵਿੱਚ ਇਸ ਵੇਲੇ ਘਰ ਘਰ ਪਹੁੰਚ ਚੁੱਕਾ ਹੈ। ਅੱਜ ਛੋਟੇ ਬੱਚੇ ਤੋਂ ਲੈ ਕੇ ਵੱਡੇ, ਇੱਥੋਂ ਤੱਕ ਕਿ ਲੜਕੀਆਂ ਵੀ ਨਸ਼ਿਆਂ ਤੋਂ ਜਿਹੜੀਆਂ ਵਾਂਝ ਨਹੀਂ ਰਹਿ ਰਹੀਆਂ, ਉਹ ਵੀ ਜਿਹੜਾ ਨਸ਼ੇ ਵਿੱਚ ਲੱਗੀਆਂ ਹੋਈਆਂ ਨੇ। ਤੁਹਾਡੇ ਮਨ 'ਚ ਕਿਵੇਂ ਉਪਰਾਲਾ ਮੈਂ ਆਇਆ? ਮੈਂ ਸਭ ਤੋਂ ਪਹਿਲਾਂ ਦੇਖ ਰਿਹਾ ਕਿ ਇੱਕ ਆਹ ਚਮਨਪ੍ਰਾਸ਼ ਦੀ ਜਿਹੜੀ ਹੈ ਡੱਬੀ ਟਾਈਪ ਹੈ, ਇਹ ਚੀਜ਼ ਹੈ, ਇਹ ਕੀ ਚੀਜ਼ ਹੈ ਕਿ ਜਿਹਦੇ ਨਾਲ ਤੁਸੀਂ ਇਹ ਉਪਰਾਲਾ ਕਰ ਰਹੇ ਹੋ ਕਿ ਜਿਹੜਾ ਯੂਥ ਹੈ ਉਹ ਨਸ਼ੇ ਜਿਹੜੇ ਆ ਉਹ ਤੋਂ ਤੌਬਾ ਕਰੇ?
ਸਰ, ਪ੍ਰਤੀ ਦਿਨ ਨਸ਼ੇ ਦੇ ਜੋ ਮਤਲਬ ਮਾਤਰਾ ਦਿਨੋਂ ਦਿਨ ਵੱਧ ਰਹੀ ਆ, ਘੱਟ ਨਹੀਂ ਰਹੀ, ਵੱਧ ਰਹੀ ਆ। ਇਹ ਜਿਹੜੀ ਲਹਿਰ ਆ, ਅੱਗ ਚੱਲ ਰਹੀ ਆ, ਦਿਨੋਂ ਦਿਨ ਅੱਪ ਹੁੰਦੀ ਜਾ ਰਹੀ ਆ। ਘਰਾਂ ਦੇ ਘਰ ਉੱਜੜ ਰਹੇ ਨੇ। ਈਵਨ ਮੇਰੇ ਲਵੇ ਇੱਦਾਂ ਦੇ ਕੇਸ ਵੀ ਆਏ ਨੇ ਕਿ ਰੋਂਦੇ ਵਿਚਾਰੇ ਆਉਂਦੇ ਨੇ ਮਾਂ ਬਾਪ ਕਿ ਘਰ ਦੇ ਪੱਖੇ ਵੀ ਵੇਚਤੇ। ਅੱਜ ਕੱਲ੍ਹ ਚਿੱਟੇ ਦਾ ਨਸ਼ਾ ਕਿੰਨਾ ਜ਼ਿਆਦਾ ਵੱਧ ਰਿਹਾ। ਕੋਈ ਵੀ ਨਸ਼ਾ ਕੋਈ ਵੀ ਲੈ ਲਓ, ਜੋ ਕਿ ਸਰੀਰ ਲਈ ਵੀ ਨੁਕਸਾਨਦਾਇਕ ਆ ਅਤੇ ਆਪਣੇ ਪਰਿਵਾਰ ਲਈ ਵੀ, ਅਤੇ ਪੀੜ੍ਹੀਆਂ ਦੀਆਂ ਪੀੜ੍ਹੀਆਂ ਉੱਜੜ ਰਹੀਆਂ ਨੇ। ਸੋ ਇਸ ਚੀਜ਼ ਨੂੰ ਮੈਂ ਸੋਚ ਕੇ ਮਿਹਰ ਪ੍ਰਾਸ ਪ੍ਰੋਡਕਟ ਤਿਆਰ ਕੀਤਾ, ਜੋ ਕਿ ਹਰ ਪ੍ਰਕਾਰ ਦੇ ਨਸ਼ੇ 'ਤੇ ਕੰਮ ਕਰਦਾ ਹੈ, ਜੜ੍ਹੋਂ ਉਹਨੂੰ ਖਤਮ ਕਰਦਾ ਹੈ। ਕੋਈ ਵੀ ਨਸ਼ਾ ਹੋਵੇ, ਚਿੱਟਾ ਹੋਵੇ, ਅਫੀਮ ਹੋਵੇ, ਭੁੱਕੀ ਹੋਵੇ ਅਤੇ ਸ਼ਰਾਬ ਹੋਵੇ ਜਾਂ ਮੈਡੀਕਲ ਨਸ਼ਾ ਕੋਈ ਵੀ ਹੋਵੇ, ਉਹਨਾਂ ਨੂੰ ਜੜ੍ਹੋਂ ਖਤਮ ਕਰਦਾ ਹੈ। ਇਹ ਜਿਹੜੀ ਤੋੜ ਖਤਮ ਕਰਦਾ ਹੈ। ਦੇਖੋ ਜੀ, ਜੇ ਬੰਦੇ ਨੂੰ ਆਪਾਂ ਕਹਿ ਦਈਏ ਕਿ 20-25 ਦਿਨਾਂ 'ਚ ਤੋੜ ਖਤਮ ਹੋਊਗੀ, 30 ਦਿਨਾਂ 'ਚ ਤੋੜ ਖਤਮ ਹੋਊਗੀ, ਸਾਡੀ ਦਵਾਈ ਦਾ ਇਹ ਮਕਸਦ ਆ ਕਿ ਪਹਿਲੇ ਦਿਨ ਤੋਂ ਹੀ ਤੋੜ ਖਤਮ ਕਰੂ, ਕਿਉਂਕਿ ਪੇਸ਼ੈਂਟ ਕੋਲ ਜਾਂ ਜੋ ਵਿਅਕਤੀ ਨਸ਼ਾ ਕਰਦਾ, ਉਹ 15 ਦਿਨ ਵੇਟ ਨਹੀਂ ਕਰ ਸਕਦਾ ਨਸ਼ੇ ਦੀ ਤੋੜ ਨੂੰ ਖਤਮ ਕਰਨ ਲਈ। ਇਹ ਆਪਣੀ ਜਿਹੜੀ ਦਵਾਈ ਹੈ, ਪਹਿਲੇ ਦਿਨ ਤੋਂ ਲੈ ਕੇ 15 ਦਿਨਾਂ ਦੇ ਵਿੱਚ ਵਿੱਚ ਤੋੜ ਖਤਮ ਕਰ ਦਿੰਦੀ ਹੈ। ਅਤੇ ਇਹਦਾ ਕੋਰਸ ਆ ਜਿਹੜਾ ਉਹ ਆਪਣਾ ਡੇਢ ਮਹੀਨੇ ਦਾ, ਸਵਾ ਮਹੀਨੇ ਦਾ, ਡੇਢ ਮਹੀਨਾ ਲੱਗ ਜਾਂਦਾ ਗਾ, 45 ਦਿਨਾਂ ਦਾ ਕੋਰਸ ਆ। ਉਹਦੇ ਵਿੱਚ ਕੀ ਕਰਦਾ, ਬਲੱਡ ਪਿਉਰੀਫਾਈ ਵੀ ਕਰਦਾ ਕਿ ਜਦੋਂ ਇਹ ਦਵਾਈ ਛੱਡੇਗਾ ਪੇਸ਼ੈਂਟ, ਕੋਈ ਵੀ ਵਿਅਕਤੀ, ਤਾਂ ਕਿ ਉਹ ਨਸ਼ੇ ਦੀ ਲਪੇਟ 'ਚ ਦੁਬਾਰਾ ਨਾ ਆਵੇ, ਨਵਾਂ ਖੂਨ ਬਣ ਜੂ, ਨਵੇਂ ਤੱਤ ਬਣ ਜਾਣਗੇ, ਤਾਂ ਕਿ ਬੰਦੇ ਨੂੰ ਤੋੜ ਨਾ ਲੱਗੇ। ਸੋ ਇਸ ਤਰ੍ਹਾਂ ਦੀ ਇਹ ਮੈਡੀਸਨ ਆ।